ਅੱਜ ਪੰਜ ਫਰਵਰੀ, ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਅੱਜ ਦਿੱਲੀ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਤੇ ਦਿੱਲੀ ਦੇ ਵਿੱਚ ਅੱਜ ਬਹੁਤ ਕੁਝ ਹੋਇਆ, ਜਿਹਦੀ ਇੱਕ ਇੱਕ ਗੱਲ ਤੁਹਾਨੂੰ ਦੱਸਦੇ ਹਾਂ। ਤੇ ਦੂਜਾ, ਅੱਜ ਕੇਜਰੀਵਾਲ ਦੇ ਉੱਪਰ ਇੱਕ ਹੋਰ ਕੇਸ ਦਰਜ ਕਰ ਲਿਆ ਗਿਆ ਹੈ, ਇੱਕ ਹੋਰ ਐਫ ਆਈ ਆਰ ਕੇਜਰੀਵਾਲ ਤੇ ਕਰ ਦਿੱਤੀ ਗਈ ਹੈ। ਕਿਉਂ ਕੀਤੀ ਹੈ, ਕਿਸ ਤਰ੍ਹਾਂ ਦੀ ਕੀਤੀ ਹੈ ਤੇ ਕੀ ਹੋਵੇਗਾ, ਉਹ ਅੱਗੇ ਦੱਸਦੇ ਹਾਂ। ਅਗਲੀ ਵੱਡੀ ਜਾਣਕਾਰੀ ਤੁਹਾਨੂੰ ਦੇਣੀ ਹੈ ਕਿ ਦਿੱਲੀ ਦੇ ਵਿੱਚ ਹੁਣ ਕਿਹਦੀ ਸਰਕਾਰ ਬਣੇਗੀ, ਕੌਣ ਜਿੱਤੇਗਾ, ਕੌਣ ਬਾਜੀ ਮਾਰੇਗਾ, ਕੀ ਆ ਰਹੇ ਨੇ ਤੱਥ ਸਬੂਤ, ਇਹਦੀ ਜਾਣਕਾਰੀ ਅੱਗੇ ਦਿੰਨੇ ਆ। ਔਰ ਭਗਵੰਤ ਮਾਨ ਦਾ ਅਸਤੀਫਾ ਮੰਗਿਆ ਜਾ ਰਿਹਾ ਹੈ, ਕਿਉਂ ਮੰਗਿਆ ਜਾ ਰਿਹਾ ਹੈ, ਕਿਵੇਂ ਮੰਗਿਆ ਜਾ ਰਿਹਾ ਤੇ ਉਹ ਦੇਣਗੇ ਕਿ ਨਹੀਂ, ਇਹਦੀ ਜਾਣਕਾਰੀ ਵੀ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਕੁਲਬੀਰ ਜੀਰਾ ਤੇ ਗੋਲੀਆਂ ਚੱਲੀਆਂ, ਕਿਉਂ ਚੱਲੀਆਂ ਤੇ ਕਿਹਨੇ ਚਲਾਈਆਂ, ਇਹਦੇ ਬਾਰੇ ਗੱਲ ਕਰਦੇ ਹਾਂ। ਪਹਿਲੀ ਖਬਰ ਤੋਂ ਸ਼ੁਰੂ ਕਰੀਏ, ਦਿੱਲੀ ਦੇ ਵਿੱਚ ਅੱਜ ਵੋਟਾਂ ਪੈ ਰਹੀਆਂ ਨੇ ਔਰ ਦਿੱਲੀ ਦੇ ਵਿੱਚ ਸੱਤਰ ਸੀਟਾਂ ਨੇ ਜਿਹਦੇ ਉੱਪਰ ਵੋਟਾਂ ਪੈਣੀਆਂ ਨੇ। ਦਿੱਲੀ ਦੇ ਵਿੱਚ ਤੇਰਾਂ ਹਜ਼ਾਰ ਸੱਤ ਸੌ ਛਿਆਹਠ ਪੋਲਿੰਗ ਬੂਥ ਲੱਗੇ ਨੇ ਜਿਨ੍ਹਾਂ ਦੇ ਉੱਪਰ ਵੋਟਾਂ ਪਵਾਈਆਂ ਜਾਣਗੀਆਂ। ਦਿੱਲੀ ਦੇ ਵਿੱਚ ਇੱਕ ਕਰੋੜ ਛਪੰਜਾ ਲੱਖ ਵੋਟਰ ਨੇ ਜਿਹੜੇ ਵੋਟ ਪਾਉਣਗੇ ਔਰ ਦਿੱਲੀ ਦੇ ਵਿੱਚ ਛੇ ਸੌ ਨੜਿਨਵੇਂ ਉਮੀਦਵਾਰ ਟੋਟਲ ਖੜੇ ਹੋਏ ਨੇ ਜਿਨ੍ਹਾਂ ਦੀ ਜਿੱਤ ਤੇ ਹਾਰ ਦਾ ਫੈਸਲਾ ਹੋਵੇਗਾ ਔਰ ਦਿੱਲੀ ਦੀਆਂ ਵੋਟਾਂ ਦਾ ਨਤੀਜਾ ਆਵੇਗਾ ਅੱਠ ਫਰਵਰੀ ਨੂੰ, ਯਾਨੀ ਕਿ ਤੀਜੇ ਦਿਨ। ਔਰ ਪਹਿਲਾਂ ਤੋਂ ਦਿੱਲੀ ਦੇ ਵਿੱਚ ਤਿੰਨ ਵਾਰ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਪਹਿਲਾਂ ਬਣੀ ਦੋ ਹਜ਼ਾਰ ਤੇਰਾਂ ਦੇ ਵਿੱਚ, ਉਹ ਕਾਂਗਰਸ ਦੇ ਗੱਠਜੋੜ ਨਾਲ ਬਣੀ ਸੀ, ਜਿਹੜੀ ਮਹੀਨਾ ਵੀ ਨਹੀਂ ਸੀ ਚੱਲੀ ਤੇ ਟੁੱਟ ਗਈ ਸੀਗੀ ਕਿਉਂਕਿ ਕਾਂਗਰਸ ਨੇ ਆਪਣਾ ਸਮਰਥਨ ਵਾਪਸ ਲੈ ਲਿਆ ਸੀ। ਉਸ ਤੋਂ ਬਾਅਦ ਫੇਰ ਵੋਟਾਂ ਪਈਆਂ ਪੰਦਰਾਂ 'ਚ ਤੇ ਫੇਰ ਦਿੱਲੀ 'ਚ ਸਰਕਾਰ ਬਣੀ, ਆਮ ਆਦਮੀ ਪਾਰਟੀ ਨੂੰ ਸੱਤਰ ਦੇ ਵਿੱਚੋਂ ਸਤਾਹਠ ਸੀਟਾਂ ਆਈਆਂ। ਇੰਨੀ ਵੱਡੀ ਜਿੱਤ ਕਦੇ ਵੀ ਕਿਸੇ ਦੀ ਦਿੱਲੀ ਦੇ ਵਿੱਚ ਪਹਿਲਾਂ ਕਦੇ ਨਹੀਂ ਸੀ ਹੋਈ। ਫਿਰ ਉਸ ਤੋਂ ਬਾਅਦ ਉੱਨੀ ਦੇ ਵਿੱਚ ਵੋਟਾਂ ਪਈਆਂ, ਆਮ ਆਦਮੀ ਪਾਰਟੀ ਨੂੰ ਸੀਟਾਂ ਆਈਆਂ ਸੱਤਰ ਚੋਂ ਬਾਹਠ। ਫਿਰ ਇਹ ਬਹੁਤ ਵੱਡੀ ਜਿੱਤ ਸੀ ਔਰ ਕਾਂਗਰਸ ਦਾ ਸੂਪੜਾ ਸਾਫ਼ ਹੁੰਦਾ ਰਿਹਾ ਉੱਥੇ ਬਿਲਕੁਲ ਹੀ, ਔਰ ਭਾਜਪਾ ਨੂੰ ਇੱਕ ਦੋ ਤਿੰਨ ਇੱਕ ਦੋ ਤਿੰਨ ਸੀਟਾਂ ਮਿਲ ਜਾਂਦੀਆਂ ਰਹੀਆਂ ਨੇ। ਪਰ ਇਸ ਵਾਰ ਸਥਿਤੀ ਇਦਾਂ ਦੀ ਨਹੀਂ ਗੀ। ਇਸ ਵਾਰ ਭਾਜਪਾ ਨੇ ਆਪਣੇ ਕਾਫੀ ਪੈਰ ਦਿੱਲੀ 'ਚ ਜਮਾਏ ਨੇ ਔਰ ਭਾਜਪਾ ਦਾਅਵਾ ਕਰ ਰਹੀ ਕਿ ਇਸ ਵਾਰ ਸਰਕਾਰ ਅਸੀਂ ਬਣਾ ਲੈਣੀ ਹੈ। ਪਰ ਦੂਜੇ ਪਾਸੇ ਕੇਜਰੀਵਾਲ ਸਾਹਿਬ ਹੋਰਾਂ ਨੂੰ ਲਾਜ਼ਮੀ ਇਸ ਵਾਰ ਟੈਨਸ਼ਨ ਪਈ ਹੋਈ ਆ, ਘਬਰਾਹਟ ਜਿਹੀ ਆਈ ਹੋਈ ਆ। ਕੇਜਰੀਵਾਲ ਨੇ ਕੱਲ੍ਹ ਇਹ ਗੱਲ ਆਖੀ ਹੈ ਕਿ ਵੋਟਾਂ ਪਾਉਣ ਵਾਲੀਆਂ ਮਸ਼ੀਨਾਂ ਈ ਵੀ ਐਮ ਦੇ ਵਿੱਚ ਗੜਬੜ ਹੋ ਸਕਦੀ ਹੈ ਔਰ ਦਸ ਪਰਸੈਂਟ ਵੋਟਾਂ ਸਿੱਧੀਆਂ ਹੀ ਮਸ਼ੀਨਾਂ ਨਾਲ ਗੜਬੜ ਕੀਤੀਆਂ ਜਾ ਸਕਦੀਆਂ। ਪਰ ਕੇਜਰੀਵਾਲ ਨੇ ਫਿਰ ਉਹਨਾਂ ਦੇ ਵੋਟਰਾਂ ਨੂੰ ਇੱਕ ਨਵਾਂ ਫਾਰਮੂਲਾ ਦੱਸਿਆ। ਉਹ ਕਹਿੰਦੇ ਵੇਖੋ ਜੀ, ਐ ਕਰੋ ਤੁਸੀਂ, ਇਹਨਾਂ ਨੇ ਦਸ ਫੀਸਦੀ ਦੀ ਗੜਬੜ ਕਰਨੀ ਹੈ, ਤੁਸੀਂ ਇੰਨੀ ਵੱਡੀ ਵੋਟ ਸਾਨੂੰ ਪਾਓ ਕਿ ਅਸੀਂ ਪੰਦਰਾਂ ਫੀਸਦੀ ਦਾ ਮਾਰਜਨ ਸਾਨੂੰ ਦੇ ਦਿਓ ਤਾਂ ਕਿ ਅਸੀਂ ਪੰਜ ਫੀਸਦੀ ਮਾਰਜਨ ਦੇ ਨਾਲ ਜਿੱਤ ਜਾਈਏ। ਇਹ ਗੱਲ ਕੇਜਰੀਵਾਲ ਨੇ ਕੱਲ ਬੋਲੀ ਹੈ ਔਰ ਕੇਜਰੀਵਾਲ ਦੇ ਉੱਪਰ ਦਿੱਲੀ ਦੇ ਵਿੱਚ ਪਰਚਾ ਹੋਇਆ। ਪਰਚਾ ਕਿਉਂ ਹੋਇਆ? ਐਫ ਆਈ ਆਰ ਹੋ ਗਈ ਆ। ਕਿਉਂ ਹੋਈ ਆ? ਕਿਉਂਕਿ ਕੇਜਰੀਵਾਲ ਨੇ ਪਿਛਲੇ ਦਿਨ ਇੱਕ ਬਿਆਨ ਦਿੱਤਾ ਸੀਗਾ ਕਿ ਹਰਿਆਣਾ ਜਿਹੜਾ ਹੈ ਉਹ ਯਮੁਨਾ ਦੇ ਪਾਣੀ ਦੇ ਵਿੱਚ ਜ਼ਹਿਰ ਘੋਲ ਕੇ ਭੇਜ ਰਿਹਾ। ਤਾਂ ਇਸ ਦੇ ਉੱਪਰ ਫਿਰ ਸ਼ਾਹਬਾਦ ਦਾ ਇੱਕ ਐਡਵੋਕੇਟ ਹੈ, ਸ਼ਾਹਬਾਦ ਦਾ ਇੱਕ ਵਕੀਲ ਹੈ, ਉਹਨੇ ਫਿਰ ਕੇਜਰੀਵਾਲ ਦੇ ਉੱਪਰ ਕੇਸ ਕੀਤਾ, ਐਫ ਆਈ ਆਰ ਦਰਜ ਕਰਾਈ ਹੈ ਕਿ ਹਰਿਆਣਾ ਨੂੰ ਕੇਜਰੀਵਾਲ ਝੂਠਾ ਬਦਨਾਮ ਕਰ ਰਿਹਾ ਹੈ, ਕੋਈ ਤੱਥ ਨਹੀਂ, ਕੋਈ ਸਬੂਤ ਨਹੀਂ, ਬਿਨਾਂ ਗੱਲੋਂ ਇੰਨਾ ਵੱਡਾ ਦੋਸ਼ ਹਰਿਆਣਾ ਦੇ ਲੋਕਾਂ ਦੇ ਉੱਪਰ ਲਾਇਆ ਗਿਆ। ਇਸ ਮਾਮਲੇ ਤੇ ਕੇਜਰੀਵਾਲ ਤੇ ਪਰਚਾ ਹੋਇਆ। ਇਹ ਕੇਜਰੀਵਾਲ ਦੇ ਲਈ ਇੱਕ ਨਵਾਂ ਸੰਕਟ ਹੈ, ਪਰ ਕੇਜਰੀਵਾਲ ਦੇ ਉੱਪਰ ਇਹ ਕੋਈ ਪਹਿਲਾ ਸੰਕਟ ਨਹੀਂਗਾ। ਪਹਿਲਾਂ ਵੀ ਕੇਜਰੀਵਾਲ ਤੇ ਪਰਚੇ ਕੀਤੇ ਗਏ, ਐਫ ਆਈ ਆਰ ਕੀਤੀਆਂ ਗਈਆਂ, ਕੇਜਰੀਵਾਲ ਨੂੰ ਜੇਲ੍ਹ ਵੀ ਰੱਖਿਆ ਗਿਆ। ਔਰ ਹੁਣ ਬੀਤੇ ਦਿਨੀ ਆਮ ਆਦਮੀ ਪਾਰਟੀ ਦੀ ਜਿਹੜੀ ਮੁੱਖ ਮੰਤਰੀ ਆਤਿਸ਼ੀ ਹੈ ਦਿੱਲੀ 'ਚ, ਉਹਦੇ ਤੇ ਵੀ ਐਫ ਆਈ ਆਰ ਹੋਈ ਹੈ, ਪਰ ਉਹਦੇ ਤੇ ਇੱਕ ਸੌ ਅਠਾਸੀ ਤਹਿਤ ਹੋਈ ਹੈ, ਮਤਲਬ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਸੰਬੰਧੀ। ਪਰ ਇਹ ਦੱਸ ਦਈਏ ਕਿ ਸ਼ਾਇਦ ਕਿਸੇ ਮੁੱਖ ਮੰਤਰੀ ਦੇ ਉੱਪਰ ਪਹਿਲੀ ਵਾਰ ਇਸ ਤਰ੍ਹਾਂ ਚੋਣ ਜ਼ਾਬਤੇ ਦੀ ਉਲੰਘਣਾ ਦੀ ਐਫ ਆਈ ਆਰ ਪਰਚਾ ਹੋਇਆ ਹੋਵੇਗਾ। ਔਰ ਅਗਲੀ ਵੱਡੀ ਖਬਰ ਹੈ, ਚਰਚਾ ਦਿੱਲੀ ਜਿੱਤੇਗਾ ਕੌਣ, ਦਿੱਲੀ 'ਚ ਇਸ ਵਾਰ ਸਰਕਾਰ ਕਿਹਦੀ ਬਣੂਗੀ? ਦੇਖੋ ਜੀ, ਗੱਲ ਸਿੱਧੀ ਹੈ, ਦਿੱਲੀ ਦੇ ਮੁੱਦੇ ਕਿਹੜੇ ਨੇ? ਵੈਸੇ ਤਾਂ ਮੁੱਦੇ ਵੱਡੇ ਹੋਰ ਨੇ, ਪਰ ਲੋਕਾਂ ਦੀ ਨਜ਼ਰ 'ਚ ਹੋਰ ਬਣਾਏ ਹੋਏ ਨੇ, ਤੇ ਜਿਹੜੇ ਬਣਾਏ ਹੋਏ ਨੇ ਉਹ ਕਿਹੜੇ ਕਿਹੜੇ ਨੇ? ਇੱਕ ਮੁੱਦਾ ਪ੍ਰਦੂਸ਼ਣ ਦਾ, ਇੱਕ ਮੁੱਦਾ ਦਿੱਲੀ ਦੀ ਟ੍ਰੈਫਿਕ ਦਾ, ਇੱਕ ਮੁੱਦਾ ਦਿੱਲੀ 'ਚ ਭ੍ਰਿਸ਼ਟਾਚਾਰ ਦਾ, ਇੱਕ ਮੁੱਦਾ ਹੈ ਦਿੱਲੀ ਦੇ ਵਿੱਚ ਸਾਫ਼ ਸੁਥਰੇ ਪਾਣੀ ਦਾ, ਇੱਕ ਮੁੱਦਾ ਬੇਰੁਜ਼ਗਾਰੀ ਦਾ। ਇਹ ਜਿਹੜੇ ਮੁੱਦੇ ਨੇ ਇਸ ਟਾਈਮ ਦਿੱਲੀ ਦੇ ਵੱਡੇ ਨੇ। ਮੁੱਦੇ ਤਾਂ ਹੋਰ ਵੀ ਨੇ ਜਿਹੜੇ ਆਮ ਲੋਕਾਂ ਨਾਲ ਸਿੱਧੇ ਜੁੜੇ ਨੇ, ਪਰ ਇਹ ਵੱਡੇ ਮੁੱਦੇ ਨੇ। ਇਹਨਾਂ ਦੇ ਉੱਪਰ ਕਿਹੜੀ ਪਾਰਟੀ ਖਿੱਚ ਕੇ ਲੈ ਕੇ ਜਾਏਗੀ? ਵੇਖੋ, ਮੋਦੀ ਸਰਕਾਰ ਨੇ ਚਾਰ ਦਿਨ ਪਹਿਲਾਂ ਇੱਕ ਬਹੁਤ ਵੱਡਾ ਛੱਕਾ ਮਾਰਿਆ। ਕਿਹੜਾ? ਜਿਹੜਾ ਬਾਰਾਂ ਲੱਖ ਤੱਕ ਉਹਨਾਂ ਨੇ ਕਹਿ ਦਿੱਤਾ ਕਿ ਇਨਕਮ ਟੈਕਸ ਮਾਫ। ਹੁਣ ਦਿੱਲੀ ਦੇ ਵਿੱਚ ਮੱਧ ਵਰਗ ਕਾਫੀ ਜ਼ਿਆਦਾ ਹੈ ਜਿਹਨੂੰ ਟੈਕਸ ਪੈਂਦਾ ਸੀ, ਉਹ ਇੱਕ ਵਾਰ ਖੁਸ਼ ਹੋਇਆ। ਤੇ ਇਸ ਵਾਰ ਇੱਕ ਗੱਲ ਦੀ ਗਰੰਟੀ ਹੈ ਜਿਹੋ ਜਿਹਾ ਜ਼ੋਰ ਅਮਿਤ ਸ਼ਾਹ ਹੋਰਾਂ ਨੇ ਲਾਇਆ ਨਾ, ਉਸ ਹਿਸਾਬ ਦੇ ਨਾਲ ਜਿਵੇਂ ਹਰਿਆਣਾ ਦੇ ਵਿੱਚ ਉਹਨਾਂ ਨੇ ਨਤੀਜੇ ਪਲਟ ਦਿੱਤੇ ਸੀ, ਇਸ ਤਰ੍ਹਾਂ ਹੋ ਸਕਦਾ। ਹਰਿਆਣਾ ਦੇ ਵਿੱਚ ਜਦੋਂ ਵੋਟਾਂ ਪਈਆਂ ਸਾਢੇ ਤਿੰਨ ਚਾਰ ਮਹੀਨੇ ਪਹਿਲਾਂ, ਤਾਂ ਸਭ ਨੂੰ ਇੰਜ ਲੱਗਦਾ ਸੀ ਕਿ ਕਾਂਗਰਸ ਦੀ ਸਰਕਾਰ ਹੀ ਬਣੇਗੀ ਪੱਕਾ, ਪਰ ਨਤੀਜਿਆਂ 'ਚ ਕੀ ਬਣਿਆ? ਬੀਜੇਪੀ ਦੀ ਬਣ ਗਈ, ਕਾਂਗਰਸ ਬਹੁਤ ਪਿੱਛੇ ਰਹਿ ਗਈ, ਕਿਸੇ ਨੇ ਸੋਚਿਆ ਨਹੀਂ ਸੀ। ਔਰ ਇਸੇ ਤਰ੍ਹਾਂ ਹੀ ਭਾਜਪਾ ਦਾ ਦਾਅਵਾ ਹੈ ਕਿ ਇਸ ਵਾਰ ਦਿੱਲੀ 'ਚ ਹੋਏਗਾ। ਭਾਜਪਾ ਨੇ ਇਸ ਤਰ੍ਹਾਂ ਦਾ ਦਿੱਲੀ 'ਚ ਬਹੁਤ ਕੁਝ ਕੀਤਾ ਹੈ, ਜਿਹਦੇ ਨਾਲ ਹੁਣ ਉਹਨਾਂ ਦੀ ਸਥਿਤੀ ਪਹਿਲਾਂ ਵਰਗੀ ਪਤਲੀ, ਪਹਿਲਾਂ ਵਰਗੀ ਗੜਬੜ ਨਹੀਂ ਰਹੀ। ਸਰਕਾਰ ਉਹਨਾਂ ਦੀ ਦਿੱਲੀ 'ਚ ਬਣ ਸਕਦੀ ਹੈ, ਕਿਉਂਕਿ ਭਾਜਪਾ ਬਹੁਤ ਇਸ ਤਰ੍ਹਾਂ ਦੀਆਂ ਚੀਜ਼ਾਂ 'ਚ ਮਾਹਰ ਹੈ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਭਰਮਾਉਣਾ ਤੇ ਖਿੱਚਣਾ। ਤੇ ਕੇਜਰੀਵਾਲ ਹੋਰਾਂ ਦੀ ਸਥਿਤੀ ਪਹਿਲਾਂ ਵਰਗੀ ਰਹੀ ਨਹੀਂ। ਇੱਕ ਤਾਂ ਉਹ ਜਿਹੜਾ ਫੈਕਟਰ ਹੁੰਦਾ ਜਿਹਦੀ ਪਹਿਲਾਂ ਸਰਕਾਰ ਆ, ਲੋਕ ਉਸ ਤੋਂ ਬਦਜਨ ਤਾਂ ਹੋਏ ਹੀ ਹੁੰਦੇ ਨੇ, ਨਾਰਾਜ਼ ਤਾਂ ਹੋਏ ਹੀ ਹੁੰਦੇ ਨੇ ਬਹੁਤ ਸਾਰੀਆਂ ਚੀਜ਼ਾਂ ਕਰਕੇ। ਕੇਜਰੀਵਾਲ ਹੋਰਾਂ ਤੋਂ ਵੀ ਜਿਹੜੀਆਂ ਉਮੀਦਾਂ ਸੀ ਲੋਕਾਂ ਨੂੰ, ਉਹ ਨਹੀਂ ਪੂਰੀਆਂ ਹੋਈਆਂ। ਬਹੁਤ ਸਾਰੇ ਵਾਅਦੇ ਕੇਜਰੀਵਾਲ ਹੋਰਾਂ ਨੇ ਪੂਰੇ ਨਹੀਂ ਕੀਤੇ। ਖਾਸ ਕਰ ਯਮੁਨਾ ਦੀ ਸਫਾਈ ਦਾ ਬਹੁਤ ਵੱਡਾ ਇਸ਼ੂ ਸੀਗਾ। ਯਮੁਨਾ ਦਾ ਪਾਣੀ ਦਿੱਲੀ ਵੱਡੇ ਪੱਧਰ ਤੇ ਵਰਤਦੀ ਹੈ ਤੇ ਉਹ ਪਾਣੀ ਗੰਦਾ ਹੋ ਚੁੱਕਾ ਹੈ। ਕੇਜਰੀਵਾਲ ਖੁਦ ਕਹਿੰਦੇ ਨੇ ਕਿ ਪਾਣੀ ਜ਼ਹਿਰੀਲਾ ਹੋ ਚੁੱਕਾ ਹੈ। ਤੇ ਕੇਜਰੀਵਾਲ ਨੇ ਕਿਹਾ ਸੀ ਪਹਿਲੇ ਤਿੰਨੇ ਇਲੈਕਸ਼ਨਾਂ ਦੇ ਵਿੱਚ ਇਹਦੀ ਸਫਾਈ ਕਰਾਂਗੇ ਤੇ ਇਹਨੂੰ ਸਾਫ਼ ਸੁਥਰੀ ਐ ਵਧੀਆ ਬਣਾ ਦਿਆਂਗੇ, ਪਰ ਹੋਇਆ ਹਾਇਆ ਕੱਖ ਨਹੀਂ। ਹੁਣ ਇਸ ਗੱਲ ਦਾ ਨੁਕਸਾਨ ਕੇਜਰੀਵਾਲ ਨੂੰ ਹੋਣਾ। ਦੂਜੇ ਪਾਸੇ ਕੇਜਰੀਵਾਲ ਹੋਰਾਂ ਨੇ ਦਿੱਲੀ 'ਚ ਇਹ ਬਹੁਤ ਪ੍ਰਚਾਰ ਕੀਤਾ ਕਿ ਵੇਖੋ, ਮੋਦੀ ਸਰਕਾਰ ਕਹਿੰਦੀ ਸੀ ਕਿ ਹਰ ਸਾਲ ਦੋ ਕਰੋੜ ਨੌਕਰੀਆਂ ਦਿਆ ਕਰਾਂਗੇ, ਪਰ ਨਹੀਂ ਦਿੱਤੀਆਂ। ਕੇਜਰੀਵਾਲ ਹੋਰਾਂ ਨੇ ਇਹ ਵੀ ਬਹੁਤ ਜ਼ੋਰ ਨਾਲ ਮੁੱਦਾ ਦਿੱਲੀ ਦੇ ਇਲੈਕਸ਼ਨ 'ਚ ਉਠਾਇਆ ਕਿ ਦਿੱਲੀ ਦੇ ਵਿੱਚ ਪੁਲਿਸ ਜਿਹੜੀ ਆ ਉਹ ਆਮ ਆਦਮੀ ਪਾਰਟੀ, ਮਤਲਬ ਦਿੱਲੀ ਦਿੱਲੀ ਸਰਕਾਰ ਦੇ ਕੰਟਰੋਲ 'ਚ ਨਹੀਂ ਹੁੰਦੀ। ਦਿੱਲੀ ਦੀ ਪੁਲਿਸ ਸਿੱਧਾ ਸੈਂਟਰ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਕੰਟਰੋਲ 'ਚ ਹੁੰਦੀ ਹੈ। ਕੇਜਰੀਵਾਲ ਨੇ ਕਿਹਾ ਕਿ ਰੋਜ਼ਾਨਾ ਦਿੱਲੀ 'ਚ ਇੰਨੀਆਂ ਲੁੱਟ ਖੋਹ ਦੀਆਂ ਵਾਰਦਾਤਾਂ, ਇੰਨੀਆਂ ਕਤਲਾਂ ਦੀਆਂ, ਇੰਨੀਆਂ ਬਲਾਤਕਾਰ ਦੀਆਂ, ਇੰਨੀਆਂ ਔਰਤਾਂ ਨਾਲ ਬਦਤਮੀਜ਼ੀਆਂ ਦੀਆਂ ਹੁੰਦੀਆਂ, ਔਰ ਇਹਦਾ ਜੁੰਮਾ ਸਿੱਧਾ ਸਿੱਧਾ ਕੇਂਦਰ ਸਰਕਾਰ ਯਾਨੀ ਕਿ ਗ੍ਰਹਿ ਮੰਤਰਾਲੇ ਦਾ। ਪਰ ਹੁਣ ਇਹ ਗੱਲਾਂ ਕਿੰਨੀਆਂ ਅਸਰ ਲੋਕਾਂ ਤੇ ਕਰਦੀਆਂ ਨੇ, ਇਹ ਤਾਂ ਦੱਸੂਗਾ ਅੱਠ ਤਰੀਕ ਨੂੰ। ਪਰ ਅਗਲੀ ਜਿਹੜੀ ਗੱਲ ਹੈ, ਭਗਵੰਤ ਮਾਨ ਦਾ ਅਸਤੀਫਾ ਮੰਗਿਆ ਜਾ ਰਿਹਾ। ਕੌਣ ਮੰਗ ਰਿਹਾ ਜੀ? ਕੀ ਭਗਵੰਤ ਮਾਨ ਅਸਤੀਫਾ ਦੇਣਗੇ? ਆਹ ਬਿਲਕੁਲ ਨਹੀਂ ਦੇਣਗੇ। ਮੰਗ ਕੌਣ ਰਿਹਾ? ਮੰਗ ਰਹੀਆਂ ਨੇ ਵਿਰੋਧੀ ਪਾਰਟੀਆਂ। ਅੰਦਰ ਖਾਤੇ ਜੋ ਆਮ ਆਦਮੀ ਪਾਰਟੀ ਚੱਲ ਰਿਹਾ ਉਹ ਤਾਂ ਗੜਬੜ ਹੈ ਹੀ, ਉਹ ਤਾਂ ਚੱਲ ਹੀ ਰਿਹਾ ਬਹੁਤ ਕੁਛ, ਪਰ ਆ ਵਿਰੋਧੀ ਪਾਰਟੀਆਂ ਮੰਗ ਰਹੀਆਂ ਨੇ ਭਗਵੰਤ ਮਾਨ ਤੋਂ ਅਸਤੀਫਾ। ਕਾਹਤੋਂ? ਇਸ ਕਰਕੇ ਉਹ ਕਹਿ ਰਹੇ ਨੇ ਕਿ ਵੇਖੋ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਾਨੂੰਨ ਵਿਵਸਥਾ ਦਾ ਮਾਹੌਲ ਵਿਗੜਿਆ ਹੋਇਆ, ਇੱਥੋਂ ਤੱਕ ਕਿ ਪੁਲਿਸ ਚੌਂਕੀਆਂ ਤੇ ਥਾਣਿਆਂ ਤੇ ਲਗਾਤਾਰ ਹਮਲੇ ਹੋ ਰਹੇ ਨੇ। ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਹਮਲਾ ਹੋਇਆ, ਜਿਹੜਾ ਕਿ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੇ ਨਕਾਰਿਆ ਕਿ ਹਮਲਾ ਹੋਇਆ ਨਹੀਂ, ਪਰ ਵਿਰੋਧੀ ਪਾਰਟੀਆਂ ਕਹਿੰਦੀਆਂ ਹੋਇਆ, ਇਹ ਲੁਕੋ ਰਹੇ ਨੇ। ਔਰ ਬੀਤੇ ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਪੁਲਿਸ ਮੁਖੀ ਨੇ, ਜਿਹੜੇ ਐਸਐਸਪੀ ਨੇ, ਉਹਨਾਂ ਦੀ ਸੱਦੀ ਮੀਟਿੰਗ ਮੀਟਿੰਗ ਸੱਦ ਕੇ ਉਹਦੇ ਵਿੱਚ ਵੱਡੇ ਨਿਰਦੇਸ਼ ਦਿੱਤੇ ਨੇ ਕਾਨੂੰਨ ਵਿਵਸਥਾ ਬਣਾਉਣ ਦੇ ਲਈ, ਪੁਲਿਸ ਲੋਕਾਂ ਨਾਲ ਜੁੜੇ, ਪੁਲਿਸ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦਾ ਵਿਸ਼ਵਾਸ ਬਣਾਵੇ, ਪੁਲਿਸ ਲੋਕਾਂ ਦੇ ਨਾਲ ਰਾਬਤਾ ਕਰੇ, ਪੁਲਿਸ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਵੱਡੇ ਕਦਮ ਲਵੇ। ਇਹ ਸਾਰੀਆਂ ਗੱਲਾਂ ਜਿਹੜਾ ਭਗਵੰਤ ਮਾਨ ਹੋਰਾਂ ਨੇ ਮੀਟਿੰਗ ਕਰਕੇ ਪੁਲਿਸ ਮੁਖੀਆਂ ਨੂੰ ਕਹੀਆਂ ਤੇ ਉਸ ਤੋਂ ਬਾਅਦ ਫਿਰ ਪ੍ਰੈਸ ਕਾਨਫਰੰਸ ਕੀਤੀ ਪੂਰੇ ਪੰਜਾਬ ਦੇ ਪੁਲਿਸ ਮੁਖੀ Director General of Police D G P Gaurav Yadav ਨੇ। ਔਰ ਗੌਰਵ ਯਾਦਵ ਨੇ ਫਿਰ ਇਹ ਦੱਸਿਆ ਪ੍ਰੈਸ ਨੂੰ ਕਿ ਆਹ ਆ ਗੱਲਾਂ ਭਾਈ ਭਗਵੰਤ ਮਾਨ ਸਾਹਿਬ ਨੇ ਆਪਣੀਆਂ ਹਦਾਇਤਾਂ 'ਚ ਸੀਐਮ ਸਾਹਿਬ ਨੇ ਸਾਨੂੰ ਆਖੀਆਂ ਨੇ। ਤੇ ਉਸ ਤੋਂ ਬਾਅਦ ਹੁਣ ਕੀ ਬਣੇਗਾ, ਕੀ ਮੁੱਖ ਮੰਤਰੀ ਸਥਿਤੀ ਠੀਕ ਕਰਨਗੇ, ਕਰ ਲੈਣਗੇ ਜਾਂ ਫਿਰ ਅਸਤੀਫਾ ਦੇਣਗੇ? ਤੇ ਅਸਤੀਫਾ ਨਹੀਂ ਦਿੰਦਾ ਹੁੰਦਾ ਕੋਈ ਮਿੱਤਰੋ, ਇਹ ਵਿਰੋਧੀ ਪਾਰਟੀਆਂ ਦੀਆਂ ਵੀ ਗੱਲਾਂ ਹੀ ਨੇ। ਅਸਤੀਫਾ ਨਾ ਕਿਸੇ ਨੇ ਦਿੱਤਾ ਤੇ ਨਾ ਕਿਸੇ ਨੇ ਦੇਣਾ। ਇੱਥੇ ਤਾਂ ਸਰਪੰਚੀ ਸਰਪੰਚੀ ਤੋਂ ਵੀ ਥੱਲੇ ਪਿੰਡ ਦੀ ਮੈਂਬਰੀ ਮਿਲ ਜੇ ਕਿਸੇ ਨੂੰ, ਬੜੀ ਛੋਟੀ ਜੀ ਪੂਛ ਹੁੰਦੀ ਆ ਸਰਪੰਚੀ, ਉਹ ਵੀ ਨਹੀਂ ਕੋਈ ਛੱਡਦਾ, ਮਰਨ ਮਰਾਉਣ ਕਰ ਦਿੰਦੇ ਨੇ। ਸੀਐਮ ਦਾ ਅਹੁਦਾ, ਉਹ ਰਾਜਾ, ਇੱਕ ਸੂਬੇ ਦਾ ਮੁਖੀ, ਇੱਕ ਸੂਬੇ ਦਾ ਹੈੱਡ, ਉਹਦੇ ਹੁਕਮ ਤੇ ਪੱਤਾ ਹਿਲਦਾ ਤੇ ਪੱਤਾ ਹਿੱਲਣਾ ਬੰਦ ਹੋ ਜਾਂਦਾ, ਉਹ ਅਹੁਦਾ ਕੌਣ ਛੱਡੇਗਾ? ਭਗਵੰਤ ਮਾਨ ਸਾਹਿਬ ਟੂ ਟੂ ਕਰਦੀਆਂ ਗੱਡੀਆਂ ਦਾ, ਸੱਤਰ ਅੱਸੀ ਗੱਡੀਆਂ ਅੱਗੇ, ਸੱਤਰ ਅੱਸੀ ਪਿੱਛੇ, ਓ ਹੋ ਹੋ ਕਿਆ ਮੌਜਾਂ, ਇੱਕ ਲਸ਼ਕਰ ਚੱਲਦਾ, ਉਹ ਜਿਹੜੀ ਫੀਲਿੰਗ ਆ ਉਹ ਵੱਖਰੀ ਹੁੰਦੀ ਆ। ਥਾਂ ਥਾਂ ਦੇ ਉੱਪਰ ਪਹਿਲਾਂ ਪ੍ਰਬੰਧ ਹੋਏ ਹੁੰਦੇ ਆ, ਜਿੱਥੇ ਸੀਐਮ ਨੇ ਜਾਣਾ ਹੁੰਦਾ ਉੱਥੇ ਦੋ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਪਹਿਲਾਂ ਹੀ ਸੜਕਾਂ ਤੇ ਖੜੀ ਹੁੰਦੀ ਆ। ਤਾਂ ਇਹ ਠਾਠ ਬਾਠ ਪਾਠ ਛੱਡਣ ਨੂੰ ਜੀ ਕਿਹਦਾ ਕਰਦਾ? ਸੋ ਇਹ ਅਗਲੀ ਵੱਡੀ ਖਬਰ ਹੈ ਕਿ ਕੁਲਬੀਰ ਜੀਰੇ ਦੇ ਉੱਪਰ ਗੋਲੀਆਂ ਚੱਲੀਆਂ। ਕੁਲਬੀਰ ਜੀਰਾ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਹੈ ਫਿਰੋਜ਼ਪੁਰ ਦਾ, ਸਾਬਕਾ ਐਮਐਲਏ ਆ ਕਾਂਗਰਸ ਦਾ, ਔਰ ਖਡੂਰ ਸਾਹਿਬ ਤੋਂ ਐਮਪੀ ਦੀ ਚੋਣ ਲੜੀ। ਅੰਮ੍ਰਿਤਪਾਲ ਤੇ ਵਿਰਸਾ ਸਿੰਘ ਵਲਟੋਹਾ ਦੇ ਖਿਲਾਫ ਕੁਲਬੀਰ ਜੀਰੇ ਨੇ ਕਾਂਗਰਸ ਦੇ ਵੱਲੋਂ, ਤੇ ਉਹਦੇ ਉੱਪਰ ਚੱਲੀਆਂ ਗੋਲੀਆਂ। ਉਹ ਕਹਿੰਦਾ ਵੀ ਮੈਂ ਆ ਰਿਹਾ ਸੀਗਾ ਫਿਰੋਜ਼ਪੁਰ ਵੱਲ ਤੋਂ, ਮੈਂ ਜਦ ਜੀਰਾ ਰੋਡ ਤੇ ਆ ਰਿਹਾ ਸੀ ਤਾਂ ਜਦੋਂ ਮੈਂ ਸ਼ੇਰਖਾਂ ਦੇ ਕੋਲ ਪਹੁੰਚਿਆ ਤਾਂ ਸ਼ੇਰਖਾਂ ਦੇ ਕੋਲੇ ਇੱਕ ਕਰੇਟਾ ਗੱਡੀ ਸਾਡੇ ਪਿੱਛੇ ਲੱਗੀ ਆ, ਉਹ ਕਦੀ ਅੱਗੇ ਹੋ ਰਹੀ ਸੀ ਕਦੀ ਪਿੱਛੇ ਹੋ ਰਹੀ ਸੀ। ਸਾਨੂੰ ਸ਼ੱਕ ਹੋ ਗਿਆ ਸੀ, ਪਰ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਤੇ ਫਾਇਰ ਕੀਤੇ ਨੇ। ਕੁਲਬੀਰ ਜੀਰਾ ਨੇ ਕਿਹਾ ਛੇ ਫਾਇਰ ਕੀਤੇ ਨੇ, ਇੱਕ ਦੋ ਤਿੰਨ ਨਹੀਂ, ਛੇ ਫਾਇਰ ਕੀਤੇ ਨੇ, ਪਰ ਉਹ ਫਾਇਰ ਕੁਲਬੀਰ ਜੀਰਾ ਨੂੰ ਵੱਜੇ ਨਹੀਂ, ਉਹਨਾਂ ਦੀ ਗੱਡੀ ਤੇ ਵੱਜੇ ਨੇ। ਕਿੱਧਰ ਗਏ ਨੇ ਇਹ ਅਜੇ ਪੜਤਾਲ ਹੋਣੀ ਬਾਕੀ ਹੈ। ਪਰ ਕੁਲਬੀਰ ਜੀਰਾ ਦੇ ਉੱਪਰ ਜਿਹੜੀ ਫਾਇਰਿੰਗ ਹੋਈ ਕੀਤੀ ਕਿਹਨੇ? ਕੁਲਬੀਰ ਜੀਰਾ ਹੋਰਾਂ ਤੇ ਉਹਨਾਂ ਦੇ ਸਾਥੀਆਂ ਦਾ ਕਹਿਣਾ ਹੈ ਕਿ ਪਹਿਲਾਂ ਤੋਂ ਥ੍ਰੈਟ ਧਮਕੀਆਂ ਆ ਰਹੀਆਂ ਸੀ, ਜਦੋਂ ਖਡੂਰ ਸਾਹਿਬ ਚੋਣ ਲੜੀ ਉਦੋਂ ਵੀ ਆਈਆਂ, ਉਸ ਤੋਂ ਬਾਅਦ ਵੀ ਧਮਕੀਆਂ ਆਉਂਦੀਆਂ ਰਹੀਆਂ। ਹੁਣ ਇਹ ਕੀਤਾ ਕਿਹਨੇ ਆ, ਇਹ ਅਜੇ ਪੜਤਾਲਣਾ ਬਾਕੀ ਹੈ। ਪੜਤਾਲੂਗਾ ਕੌਣ? ਡਿਊਟੀ ਪੁਲਿਸ ਦੀ ਹੈ। ਕਿ ਪੁਲਿਸ ਇਸ ਮੁੱਦੇ ਦੇ ਉੱਪਰ ਬਰੀਕੀ ਨਾਲ ਕੰਮ ਕਰੇਗੀ? ਦੇਖੋ, ਕੁਲਬੀਰ ਜੀਰਾ ਦੇ ਉੱਪਰ ਜਦੋਂ ਪਿੱਛੇ ਇੱਕ ਚੋਣ ਹੋਈ ਆ, ਉਦੋਂ ਵੀ ਜੀਰੇ ਦੇ ਵਿੱਚ ਇੱਕ ਵੱਡੀ ਝੜਪ ਕੁਲਬੀਰ ਜੀਰਾ ਹੋਰਾਂ ਦੀ ਆਮ ਆਦਮੀ ਪਾਰਟੀ ਵਾਲਿਆਂ ਨਾਲ ਹੋਈ। ਕੁਲਬੀਰ ਜੀਰੇ ਦੇ ਉਦੋਂ ਵੀ ਇੱਟਾਂ ਰੋੜੇ ਵੱਜੇ ਸੀ। ਤੁਸੀਂ ਉਹ ਸੀਨ ਦੇਖੇ, ਮੈਂ ਖੁਦ ਉੱਥੇ ਲਾਈਵ ਜਾ ਕੇ ਤੁਹਾਨੂੰ ਦਿਖਾਇਆ ਸੀਗਾ ਜੀਰੇ ਦੇ ਵਿੱਚ ਕਿ ਕਿੱਦਾਂ ਗੋਲੀਆਂ ਦਾ ਤੇ ਇੱਟਾਂ ਰੋੜਿਆਂ ਦਾ ਮੀਂਹ ਵਰਿਆ ਸੀ ਉੱਥੇ, ਕਿਸ ਤਰੀਕੇ ਦੇ ਨਾਲ ਅੰਨੀ ਫਾਇਰਿੰਗ ਕੀਤੀ ਗਈ ਔਰ ਕਿਸ ਤਰੀਕੇ ਨਾਲ ਦੋਨਾਂ ਤਰ੍ਹਾਂ ਦੇ ਸੈਂਕੜੇ ਬੰਦੇ ਉਧਰ ਤੇ ਸੈਂਕੜੇ ਉਧਰ ਤੇ ਕੁਲਬੀਰ ਜੀਰਾ ਵਿੱਚੇ ਕਿੰਨਾ ਵੱਡਾ ਭੇੜ ਹੋਇਆ ਸੀ। ਔਰ ਆਪਾਂ ਤੁਹਾਨੂੰ ਉਸ ਵਕਤ ਵੀ ਦੋ ਲਾਈਵ, ਇੱਕ ਉਸ ਜਗ੍ਹਾ ਤੋਂ ਜਿੱਥੇ ਲੜਾਈ ਹੋ ਰਹੀ ਸੀ ਔਰ ਇੱਕ ਜਦ ਕੁਲਬੀਰ ਜੀਰਾ ਬਾਅਦ ਚ ਜੀਰਾ ਸਿਵਲ ਹਸਪਤਾਲ 'ਚ ਜ਼ਖਮੀ ਸੀ ਤਾਂ ਉੱਥੇ ਕੁਲਬੀਰ ਜੀਰਾ ਦੀ ਇੰਟਰਵਿਊ ਵੀ ਦਿਖਾਈ ਸੀ। ਤਾਂ ਹੁਣ ਇਹ ਕੀ ਸਥਿਤੀ ਹੈ? ਕੁਝ ਲੋਕ ਤਾਂ ਇਹ ਵੀ ਕਹਿ ਰਹੇ ਨੇ ਕੁਲਬੀਰ ਜੀਰਾ ਸਿਕਿਉਰਿਟੀ ਲੈਣੀ ਚਾਹੁੰਦਾ, ਗਨਮੈਨ ਲੈਣੇ ਚਾਹੁੰਦਾ, ਇਸ ਕਰਕੇ ਇਹ ਹਮਲੇ ਦੀ ਗੱਲ ਬਣਾਈ ਗਈ ਹੈ। ਹੋਇਆ ਨਹੀਂ, ਪਰ ਵੇਖੋ ਸੱਚ ਕੀ ਆ, ਆਪਾਂ ਕੁਝ ਨਹੀਂ ਕਹਿ ਸਕਦੇ। ਕਿਉਂ? ਕਿਉਂਕਿ ਆਪਾਂ ਉੱਥੇ ਹੈ ਨਹੀਂ ਗੇ। ਕੁਲਬੀਰ ਜੀਰਾ ਨੂੰ ਥ੍ਰੈਟ ਸੀ, ਹੋ ਸਕਦੀਆਂ ਨੇ, ਇਹ ਗੱਲ ਮੰਨੀ ਜਾ ਸਕਦੀ ਹੈ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਆ ਕਰੋ। ਬਹੁਤ ਮਿਹਰਬਾਨੀ।